ਤਸਵੀਰਾਂ ਦੇਖ ਕੇ ਤੁਸੀਂ ਭੁਲੇਖਾ ਨਾ ਖਾ ਜਾਓ, ਅਸੀਂ ਪਹਾੜੀ ਏਰੀਆ 'ਚ ਨਹੀਂ, ਅਸੀਂ ਲੁਧਿਆਣਾ ਦੇ ਵਿੱਚ ਖੜੇ ਹੋਏ ਹਾਂ।
ਸਾਰੇ ਲੋਕੀ ਪਰੇਸ਼ਾਨ ਹੈਗੇ, ਦੇਖ ਲਓ ਆਨੇ ਜਾਣੇ ਮੇਂ ਕਿੰਨੀ ਦਿੱਕਤ ਹੈਗੀ ਲੋਕੀ।
ਇਹ ਨੇ ਸਮਾਰਟ ਸਿਟੀ ਦੇ ਹਾਲਾਤ।
ਇਹ ਗੰਦ ਸਿਟੀ ਹੈ ਭਾਜੀ, ਇਹ ਸਮਾਰਟ ਸਿਟੀ ਕਿੱਥੇ?
ਖੜਾ, ਨੱਕ ਬੰਦ ਕਰਕੇ ਖੜਾ, ਮੈਂ ਤਾਂ ਖੜਿਆ ਵੀ ਨਹੀਂ ਜਾ ਰਿਹਾ ਭਾਜੀ। ਮੈਂ ਤੁਹਾਨੂੰ ਦੱਸਾਂ, ਪਹਿਲਾਂ ਆਹ ਢੇਰ ਜਿੰਨਾ ਵੀ ਸੀਗਾ ਨਾ, ਸਿਰਫ ਉੱਥੇ ਤੱਕ ਸੀਗਾ, ਉਹ ਤੁਹਾਨੂੰ ਦਿਖਦਾ ਪਿਆ ਹੋਣਾ।
ਛੋਟੇ ਹੁੰਦੇ ਫਿਰ ਲੱਗਿਆ ਪਹਾੜੀ ਏਰੀਆ 'ਚ ਰਹਿ ਰਹੇ ਹਾਂ ਆਪਾਂ।
ਹਾਂਜੀ, ਮੈਨੂੰ ਇਦਾਂ ਹੀ ਲੱਗਦਾ ਸੀ ਪਹਿਲਾਂ। ਪਹਿਲਾਂ ਮੈਂ ਇਹੀ ਲੱਗਦਾ ਕਿ ਪਹਾੜ ਹੈ, ਚਲੋ ਜੀ ਕੋਈ ਗੱਲ ਨਹੀਂ। ਫਿਰ ਬਾਅਦ 'ਚ ਹੌਲੀ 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 ਕਰਕੇ ਜਦੋਂ ਮੈਂ ਵੱਡਾ ਹੋਇਆ, ਮੈਨੂੰ ਪਤਾ ਲੱਗਾ ਕਿ ਨਹੀਂ, ਫੇਫੜੇ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਸਾਹ ਲੈਣਾ ਔਖਾ ਹੋ ਰਿਹਾ ਬੰਦਿਆਂ ਦਾ।
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਹੁਣ ਕੀ ਦੱਸਾਂ ਜੀ, ਪ੍ਰਸ਼ਾਸਨ ਹੀ ਹੈ।
ਤਸਵੀਰਾਂ ਦੇਖ ਕੇ ਤੁਸੀਂ ਭੁਲੇਖਾ ਨਾ ਖਾ ਜਾਓ, ਅਸੀਂ ਪਹਾੜੀ ਏਰੀਆ 'ਚ ਨਹੀਂ, ਅਸੀਂ ਲੁਧਿਆਣਾ ਦੇ ਵਿੱਚ ਖੜੇ ਹੋਏ ਹਾਂ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਇਹ ਗੰਦਗੀ ਦੇ ਢੇਰ ਨਹੀਂ, ਇਹ ਕੂੜੇ ਦੇ ਢੇਰ ਨਹੀਂ, ਇਹ ਬਿਮਾਰੀਆਂ ਦੇ ਢੇਰ ਨੇ। ਇਸ ਜਗ੍ਹਾ ਦੇ ਉੱਪਰ ਆਮ ਲੋਕਾਂ ਨੂੰ ਕਈ ਬਿਮਾਰੀਆਂ ਲੱਗਦੀਆਂ। ਇਹ ਹੁਣ ਹੀ ਨਹੀਂ, ਪਿਛਲੇ ਕਾਫੀ ਲੰਬੇ ਸਮੇਂ ਤੋਂ, ਪਿਛਲੇ ਕਈ ਸਾਲਾਂ ਤੋਂ ਇਸੇ ਤਰੀਕੇ ਨਾਲ ਜਿਹੜੇ ਗੰਦਗੀ ਦੇ ਢੇਰ ਨੇ ਇਸ ਜਗ੍ਹਾ ਦੇ ਉੱਪਰ ਲੱਗੇ ਹੋਏ ਨੇ, ਤੋਂ ਜਿੰਨੇ ਵੀ ਆਲੇ ਦੁਆਲੇ ਲੋਕ ਰਹਿੰਦੇ ਨੇ ਉਹ ਕਿਤੇ ਨਾ ਕਿਤੇ ਬਿਮਾਰੀਆਂ ਦੇ ਵਿੱਚ ਝੂਝਦੇ ਹੋਏ ਨੇ ਤੇ ਅਲੱਗ-ਅਲੱਗ ਤਰੀਕੇ ਜਿਹੜੀਆਂ ਬਿਮਾਰੀਆਂ ਲੱਗੀਆਂ ਹੋਈਆਂ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਹਾਨੂੰ ਸਾਹਮਣੇ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਹ ਆਮ ਲੋਕ ਜਿਹੜੇ ਆਲੇ ਦੁਆਲੇ ਰਹਿੰਦੇ ਆ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਜਾਪਦਾ ਕਿ ਇਹ ਪਹਾੜੀ ਏਰੀਆ, ਪਰ ਪਹਾੜੀ ਏਰੀਆ ਨਹੀਂ, ਇਹ ਗੰਦਗੀ ਦੇ ਪਹਾੜ ਨੇ। ਗੰਦਗੀ ਦੇ ਪਹਾੜਾਂ ਦੇ ਨਾਲ ਨਾਲ ਕਿਤੇ ਨਾ ਕਿਤੇ ਜਿਹੜੇ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ। ਕੀ ਕਹਿਣਾ ਚਾਹੋਗੇ ਜੀ, ਪ੍ਰਸ਼ਾਸਨ ਦੇ ਇੱਕ ਵਾਰ ਫਿਰ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਹੈ?
ਖਾਲੀ ਕਰਨ ਨੂੰ ਇਹਨਾਂ ਨੇ ਲਾਏ ਸੀ ਪੰਜ ਸਾਲ ਤੇ ਇਹਨਾਂ ਨੂੰ ਵਧਾਉਣ ਨੂੰ ਲਾਇਆ ਇਹਨਾਂ ਨੇ ਮਹੀਨਾ।
ਹੂੰ
ਪਹਿਲੇ ਗੰਦ 'ਚ ਮਰਦੇ ਸੀਗੇ, ਹੁਣ ਹੋਰ ਵੱਧ ਮਰਨ ਲੱਗੇ। ਬਾਕੀ ਸਾਰੇ ਲੋਕੀ ਪਰੇਸ਼ਾਨ ਹੈਗੇ, ਦੇਖ ਲਓ ਆਨੇ ਜਾਣੇ ਮੇਂ ਕਿੰਨੀ ਦਿੱਕਤ ਹੈਗੀ, ਲੋਕੀ ਪਾਣੀ ਦੇ ਵੀ ਪਰੇਸ਼ਾਨ ਹੈਗੇ।
ਅੱਛਾ, ਲੁਧਿਆਣਾ ਨੂੰ ਤਾਂ ਸਮਾਰਟ ਸਿਟੀ ਕਿਹਾ ਜਾਂਦਾ ਹੈ ਤੇ ਲੱਗਦਾ ਹੈ ਸਮਾਰਟ ਇਹ ਨੇ ਸਮਾਰਟ ਸਿਟੀ ਦੇ ਹਾਲਾਤ?
ਇਹ ਗੰਦ ਸਿਟੀ ਹੈ ਭਾਜੀ, ਇਹ ਸਮਾਰਟ ਸਿਟੀ ਕਿੱਥੇ, ਗੰਦ ਸਿਟੀ ਹੈਗੀ।
ਹੂੰ ਤੇ ਹੋਰ ਸ਼ਹਿਰ ਵਾਸੀ ਨਾਲ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਜਿਹੜੀ ਬਿਮਾਰੀਆਂ ਦੇ ਨਾਲ ਝੂਲਣਾ ਪੈ ਰਿਹਾ ਜੀ?
सर, स्मार्ट सिटी का नाम आता है तो नरेंद्र मोदी जी हमारे याद आते हैं कि नरेंद्र मोदी स्मार्ट सिटी बनाने का नाम अ, लिए थे और उन्होंने बताए थे कि लुधियाना एक स्मार्ट सिटी बनेगा। लेकिन अ, इस बार तो और भी सुनहरा अवसर था कि अ, हर बार जो है कि लुधियाना के एक एमपी हुआ करते थे और इस बार लुधियाना वासियों को जो है कि बहुत ज़्यादा मौका मिला है कि स्मार्ट सिटी और स्वच्छ और हर तरह से सुविधा के लिए मांग करने के लिए अ, लोकसभा में दो दो एमपी हैं। एक तो कांग्रेस से हैं और एक दूसरा बीजेपी से हैं।
तो सुनवाई तभी भी नहीं हो रही।
अभी भी कुछ भी नहीं हो रहा है। तो ये ये लोग चाहें तो जो है कि केंद्र सरकार से मांग करके और राज्य सरकार से मिलकर इस जो भी परेशानियां हैं और इसके अलावा जो भी रोड, सड़क, बिजली, सीवरेज जो भी है परेशानियां जनता की आम सरकार।
ਸੋ ਬਿਲਕੁਲ ਇਹ ਸ਼ਹਿਰ ਵਾਸੀ ਨੇ, ਇਹਨਾਂ ਦਾ ਕਹਿਣਾ ਕਿ ਜਿਹੜੇ ਸਾਡੇ ਐਮਪੀ ਤਾਂ ਜ਼ਰੂਰ ਹੈਗੇ ਨੇ, ਸਾਡੇ ਐਮਐਲਏ ਵੀ ਜ਼ਰੂਰ ਹੈਗੇ ਨੇ, ਸੋ ਜਿਹੜੇ ਫਿਰ ਵੀ ਜਿਹੜੀ ਸੁਣਵਾਈ ਹੈ ਨਹੀਂ ਹੈਗੀ, ਫਿਰ ਵੀ ਆਮ ਲੋਕਾਂ ਦੀ ਜਿਹੜੀ ਸਮੱਸਿਆਵਾਂ ਦਾ ਹੱਲ ਨਹੀਂ ਹੋ ਰਿਹਾ। ਕੀ ਕਹਿਣਾ ਚਾਹੋਗੇ ਜੀ? ਇਸ ਜਗ੍ਹਾ ਦੇ ਉੱਪਰ ਖੜਨਾ ਵੀ ਬਹੁਤ ਮੁਸ਼ਕਿਲ ਹੈ।
ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਭਾਜੀ। ਹੁਣ ਦੇਖੋ, ਤੁਹਾਡੇ ਸਾਹਮਣੇ ਮੈਂ ਖੜਾ, ਨੱਕ ਬੰਦ ਕਰਕੇ ਖੜਾ, ਮੈਂ ਤਾਂ ਖੜਿਆ ਵੀ ਨਹੀਂ ਜਾ ਰਿਹਾ ਭਾਜੀ। ਮੈਂ ਤੁਹਾਨੂੰ ਦੱਸਾਂ, ਪਹਿਲਾਂ ਆਹ ਢੇਰ ਜਿੰਨਾ ਵੀ ਸੀਗਾ ਨਾ, ਸਿਰਫ ਉੱਥੇ ਤੱਕ ਸੀਗਾ, ਉਹ ਤੁਹਾਨੂੰ ਦਿਖਦਾ ਪਿਆ ਹੋਣਾ ਗ੍ਰੀਨ ਕਲਰ ਦਾ, ਉੱਥੇ ਤੱਕ ਸੀਗਾ।
ਹਾਂ,
ਹੁਣ ਦੇਖੋ ਜੀ, ਹੁਣ ਢੇਰ ਕਿੱਥੇ ਤੱਕ ਆ ਗਿਆ ਵਾ, ਪੂਰਾ ਅੱਧਾ ਕਿਲੋਮੀਟਰ ਢੇਰ ਵੱਧ ਗਿਆ ਵੱਧ ਗਿਆ ਵਾ। ਹੁਣ ਮੈਂ ਇਹ ਦੇਖ ਰਿਹਾ ਤਕਰੀਬਨ ਪੰਦਰਾਂ ਵੀਹ ਸਾਲਾਂ ਤੋਂ ਮੈਂ ਆਪਣਾ ਢੇਰ ਦੇਖ ਰਿਹਾ ਇੱਥੇ, ਠੀਕ ਹੈ ਜੀ।
ਅੱਛਾ, ਕਿੰਨੇ ਸਾਲਾਂ ਤੋਂ ਤੁਸੀਂ ਇਹ ਢੇਰ ਦੇਖ ਰਹੇ ਹੋ?
ਮੇਰੀ ਕੀ ਕਹਿੰਦੇ ਆ, ਜਦੋਂ ਦਾ ਮੈਂ ਜੰਮਿਆ ਆ, ਸੱਤ ਸਾਲ ਹੋ ਗਏ ਮੈਨੂੰ ਇੱਥੇ ਆਏ, ਕੀ ਕਹਿੰਦੇ ਆ, ਸੱਤ ਸਾਲ ਦੇ ਵਿੱਚ ਮੈਂ ਇੱਥੇ ਆ ਗਿਆ ਸੀ।
ਛੋਟੇ ਹੁੰਦੇ ਫਿਰ ਲੱਗਿਆ ਪਹਾੜੀ ਏਰੀਏ 'ਚ ਰਹਿ ਰਹੇ ਹਾਂ ਆਪਾਂ?
ਹਾਂਜੀ, ਮੈਨੂੰ ਇੱਦਾਂ ਹੀ ਲੱਗਦਾ ਸੀ ਪਹਿਲਾਂ। ਪਹਿਲਾਂ ਮੈਂ ਇਹੀ ਲੱਗਦਾ ਕਿ ਪਹਾੜ ਹੈ, ਚਲੋ ਜੀ ਕੋਈ ਗੱਲ ਨਹੀਂ। ਫਿਰ ਬਾਅਦ 'ਚ ਹੌਲੀ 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 ਕਰਕੇ ਜਦੋਂ ਮੈਂ ਵੱਡਾ ਹੋਇਆ, ਮੈਨੂੰ ਪਤਾ ਲੱਗਾ ਕਿ ਨਹੀਂ, ਇਹ ਤਾਂ ਯਾਰ ਗੰਦ ਦਾ ਪੂਰਾ ਹੀ ਦਰਿਆ ਬਣਿਆ ਹੋਇਆ, ਪਤਾ ਨਹੀਂ ਕੀ ਹੈ।
ਅੱਛਾ, ਗੰਦ ਦਾ ਦਰਿਆ ਬਣਿਆ, ਗੰਦ ਦੇ ਪਹਾੜ ਬਣੇ, ਬਿਮਾਰੀਆਂ ਨੂੰ ਵੀ ਸੱਦਾ ਦਿੱਤਾ ਜਾ ਰਿਹਾ ਹੈ।
ਬਿਮਾਰੀਆਂ ਬਿਮਾਰੀਆਂ ਤਾਂ ਭਾਜੀ ਮੈਂ ਤੁਹਾਨੂੰ ਦੱਸਾਂ ਇੰਨੀਆਂ ਹੋ ਰਹੀਆਂ ਬਿਮਾਰੀਆਂ, ਬੱਚੇ ਹਸਪੀਟਲ ਜਾਂਦੇ ਪਏ ਆ ਇੱਥੋਂ ਸਿਵਲ, ਉੱਥੇ ਸੀਐਮਸੀ, ਪਤਾ ਨਹੀਂ ਕਿੰਨੇ ਭਰਤੀਆਂ ਹੋਈ ਜਾ ਰਹੇ ਆ ਬੱਚੇ।
ਤੇ ਲੱਗਦਾ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਬਿਮਾਰੀਆਂ ਦੇ ਨਾਲ ਝੂਝਦੇ ਪਏ ਨੇ ਲਗਾਤਾਰ ਜਿਹੜੇ।
ਬਿਲਕੁਲ ਬਿਲਕੁਲ ਭਾਜੀ, ਝੂਝਦੇ ਪਏ ਆ, ਫੇਫੜੇ ਦੀਆਂ ਬਿਮਾਰੀਆਂ ਹੋ ਰਹੀਆਂ ਨੇ, ਸਾਹ ਲੈਣਾ ਔਖਾ ਹੋ ਰਿਹਾ ਬੰਦਿਆਂ ਦਾ।
ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਹੁਣ ਕੀ ਦੱਸਾਂ ਜੀ, ਪ੍ਰਸ਼ਾਸਨ ਹੀ ਹੈ।
ਸੋ ਬਿਲਕੁਲ ਇਹ ਸ਼ਹਿਰ ਵਾਸੀਆਂ ਨਾਲ ਗੱਲਬਾਤ ਕੀਤੀ। ਇੱਕ ਵਾਰੀ ਫਿਰ ਜਿਹੜੀ ਤਸਵੀਰ ਦਿਖਾਉਣ ਦੀ ਤੇ ਜ਼ਰੂਰ ਕੋਸ਼ਿਸ਼ ਕਰਾਂਗੇ। ਜੇ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਗੰਦਗੀ ਦੇ ਢੇਰ ਲੱਗੇ ਨੇ, ਪਹਾੜ ਬਣੇ ਹੋਏ ਨੇ ਗੰਦਗੀ ਦੇ, ਤੇ ਦੂਸਰੇ ਪਾਸੇ ਕਿਹਾ ਜਾ ਰਿਹਾ ਪ੍ਰਸ਼ਾਸਨ ਲਗਾਤਾਰ ਜਿਹੜੇ ਦਾਅਵੇ ਕਰਦਾ, ਵਾਅਦੇ ਕਰਦਾ ਹੈ, ਫੇਲ ਹੁੰਦੇ ਨਜ਼ਰ ਆ ਰਹੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਜੇ ਗੱਲ ਕਰੀਏ ਹੁਣ ਪ੍ਰਸ਼ਾਸਨ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਕਦੋਂ ਜਾਗਦਾ, ਕਿਉਂਕਿ ਪ੍ਰਸ਼ਾਸਨ ਲਗਾਤਾਰ ਦਾਅਵੇ ਤਾਂ ਬੜੇ ਕਰਦਾ, ਵਾਅਦੇ ਵੀ ਬੜੇ ਕਰਦਾ, ਦਾਅਵੇ ਤੇ ਵਾਅਦੇ ਬਿਲਕੁਲ ਫੇਲ ਹੁੰਦੇ ਨਜ਼ਰ ਆ ਰਹੇ। ਤੇ ਇਸ ਜਗ੍ਹਾ ਦੇ ਉੱਪਰ ਆਲੇ ਦੁਆਲੇ ਜਿੰਨੇ ਵੀ ਲੋਕ ਰਹਿ ਰਹੇ ਨੇ ਉਹ ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਝੂਝਦੇ ਹੋਏ। ਸੋ ਕਿਹਾ ਜਾ ਰਿਹਾ ਜਿਵੇਂ ਇਸ ਜਗ੍ਹਾ ਦੇ ਉੱਪਰ ਰਹਿਣ ਵਾਲੇ ਇੱਕ ਨੌਜਵਾਨ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਇਹ ਛੋਟੇ ਹੁੰਦੇ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸੇ ਤਰੀਕੇ ਨਾਲ ਜਿਹੜੇ ਕੂੜੇ ਦੇ ਢੇਰ ਲੱਗੇ ਹੋਏ ਨੇ, ਜਿੰਨੇ ਵੀ ਆਲੇ ਦੁਆਲੇ ਲੋਕ ਰਹਿੰਦੇ, ਭਾਵੇਂ ਸਾਹ ਦੀ ਬਿਮਾਰੀ ਲਾ ਲਈਏ, ਫੇਫੜੇ ਦੀ ਬਿਮਾਰੀ ਲਾ ਲਈਏ ਤੇ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਲੋਕਾਂ ਦੇ ਉੱਪਰ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਪ੍ਰਸ਼ਾਸਨ ਹੈ, ਸਰਕਾਰਾਂ ਨੇ ਜਿਹੜੇ ਦਾਅਵੇ ਕਰਦੀਆਂ ਨੇ, ਪਰ ਦਾਅਵੇ ਅੱਜ ਫਿਰ ਫੇਲ ਹੁੰਦੇ ਨਜ਼ਰ ਆ ਰਹੇ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।